jalandhar ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਸ਼ਰਾਬ ਦੇ ਠੇਕੇ ਦੇ ਵਿੱਚ ਭਿਆਨਕ ਅੱਗ ਲੱਗੀ। ਜਦੋਂ ਸ਼ਰਾਬ ਦੇ ਠੇਕੇ ਦੇ ਅੰਦਰ ਇਹ ਭਿਆਨਕ ਅੱਗ ਲੱਗੀ, ਉਸ ਵਕਤ ਇੱਕ ਕਰਮਚਾਰੀ ਵੀ ਅੰਦਰ ਮੌਜੂਦ ਸੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਨੂੰ ਵੀ ਸੱਦਿਆ ਗਿਆ, ਜਿਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਤੇ ਇਸ ਮੁਲਾਜ਼ਮ ਨੂੰ ਸਹੀ ਸਲਾਮਤ ਬਾਹਰ ਕੱਢਿਆ, ਪਰ ਉਦੋਂ ਤੱਕ ਇਹ ਜੋ ਸ਼ਰਾਬ ਦਾ ਠੇਕਾ ਸੀ ਸੜ ਕੇ ਸੁਆਹ ਹੋ ਗਿਆ।
ਕਿਸ ਤਰੀਕੇ ਨਾਲ ਅੱਗ ਲੱਗੀ ਠੇਕੇ ਦੇ ਵਿੱਚ? ਤੁਸੀਂ ਸੇਲਸਮੈਨ ਸੀਗੇ?
ਉਹ ਸੁੱਤਾ ਸੀਗਾ, ਮੈਂ ਰਾਤ ਸੁੱਤਾ ਸੀਗਾ, ਮੈਨੂੰ ਗਰਮੀ ਲੱਗੀ ਤਾਂ ਸਾਹ ਬੰਦ ਹੋਣ ਲੱਗੇ, ਫਿਰ ਮੈਨੂੰ ਪਤਾ ਲੱਗਾ।
ਅੱਛਾ, ਕਿੰਨੇ ਕੁ ਵਜੇ ਲੱਗੀ ਤਕਰੀਬਨ ਅੱਗ?
4 ਵਜੇ ਹੋਈ।
4 ਕੁ ਵਜੇ ਲੱਗੀ। ਕੀ ਨਾਮ ਆ ਤੁਹਾਡਾ?
ਸਚਿਨ ਵੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੁਸੀਂ ਇੱਥੇ?
ਮੈਨੂੰ ਹੋ ਗਏ 3-4 ਮਹੀਨੇ ਹੋ ਗਏ।
ਕੋਈ ਟਾਈਮਿੰਗ ਵਗੈਰਾ ਪਤਾ ਕੋਈ ਕਿੰਨੇ ਕੁ ਵਜੇ ਲੱਗੀ ਆ?
ਹਾਂਜੀ, 4 ਵਜੇ ਕਹਿੰਦਾ ਸੀ।
4 ਕੁ ਵਜੇ। ਕਿੰਨਾ ਕੁ ਸਮਾਨ ਦਾ ਨੁਕਸਾਨ ਹੋ ਗਿਆ ਉਹਨਾਂ ਦਾ ਵੀ?
ਸਮਾਨ ਤਾਂ ਜ਼ਿਆਦਾ ਹੀ ਹੈ, ਨੁਕਸਾਨ ਤਾਂ ਹੋਣਾ ਹੀ ਹੈ।
ਕਿਸ ਜਗ੍ਹਾ ਦੇ ਵਿੱਚ ਅੱਗ ਲੱਗੀ ਹੈ? ਕਿਹੜਾ ਠੇਕਾ ਹੈ?
ਪ੍ਰਤਾਪ ਬਾਬੂ।
ਮੈਨੂੰ ਫੋਨ ਆਇਆ ਬਾਬੂ ਜੀ ਦਾ ਤੇ ਉੱਥੇ ਪ੍ਰਤਾਪ ਬਾਗ ਅੱਗ ਲੱਗੀ, ਤੁਸੀਂ ਜਾਓ। ਮੈਂ ਸੇਲਮੈਨ ਨੂੰ ਕੱਢੋ ਉੱਥੇ ਦੇ। ਤਾਂ ਅਸੀਂ ਆਏ ਟਾਈਮ ਦੇ ਮੌਕੇ 'ਤੇ ਸੇਲਮੈਨ ਕੱਢਿਆ ਇੱਥੇ ਜੀ।
ਸੇਲਸਮੈਨ ਠੀਕ ਆ?
ਹਾਂਜੀ, ਸੇਫ ਹੈਗਾ ਤੁਹਾਡਾ ਸੇਲਮੈਨ।
ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਾ ਹੈ?
ਇਹ ਬਿਜਲੀ ਬਲਾਸਟ ਹੋਈ ਹੈ ਨਾ ਪਿੱਛੇ ਦੁਕਾਨ ਦੇ ਪਿੱਛੇ।
ਸ਼ਾਰਟ ਸਰਕਟ ਹੋਇਆ ਮਤਲਬ?
ਹਾਂਜੀ,
ਕਿ ਇਹ ਕਿੰਨੇ ਕੁ ਵਜੇ ਅੱਗ ਲੱਗੀ ਸੀ ਤਕਰੀਬਨ?
ਇਹ ਤਕਰੀਬਨ ਮੈਨੂੰ ਵੀ ਦਫ਼ਤਰ ਦੇ ਫੋਨ ਆਏ ਸੀ। ਐਕਚੁਅਲੀ ਪਹਿਲੇ ਜਸਵਿੰਦਰ ਭਾਈ ਨੂੰ ਫੋਨ ਆਇਆ ਸੀ।
ਅੱਛਾ,
4 ਵਜੇ, 3:45 ਵਜੇ ਦੀ ਗੱਲ ਹੈ।
ਠੀਕ ਆ। ਸੇਲਸਮੈਨ ਇੱਕ ਸੀਗੇ, ਦੋ ਸੀਗੇ?
ਇੱਕ ਸਿੰਗਲ ਹੀ।
ਸੇਫ ਆ ਬਿਲਕੁਲ ਹੀ?
ਹਾਂਜੀ, ਸੇਲਮੈਨ ਸੇਫ।
ਕਿੰਨਾ ਕੁ ਸਮਾਨ ਦਾ ਨੁਕਸਾਨ ਹੋ ਗਿਆ ਉਹਨਾਂ
ਸਮਾਨ ਦਾ ਨੁਕਸਾਨ ਤਾਂ ਬਾਬੂ ਜੀ ਹੁਣ ਹਿਸਾਬ ਕਿਤਾਬ ਕਰੋਗੇ ਤਾਂ ਹੀ ਲੱਗਣਾ ਸਾਨੂੰ ਪਤਾ ਕਿੰਨਾ।
ਤਾਂ ਵੀ? ਤਕਰੀਬਨ ਕਿੰਨਾ ਕੁ ਪੂਰਾ ਕੁਝ ਬਚਿਆ ਕਿ ਬਿਲਕੁਲ ਹੀ ਖਤਮ ਹੋ ਗਿਆ?
ਵਿੱਚ ਥੋੜ੍ਹਾ ਬਹੁਤ ਬਚਿਆ ਹੈਗਾ, ਥੋੜ੍ਹਾ ਬਹੁਤ ਨੁਕਸਾਨ, ਜ਼ਿਆਦਾ ਨੁਕਸਾਨ ਹੈਗਾ।
ਠੀਕ ਹੈ ਸਰ। ਕੀ ਨਾਮ ਆ ਸਰ ਤੁਹਾਡਾ?
ਮੇਰਾ ਕਪਿਲ ਰਾਣਾ ਜੀ।
ਠੀਕ ਹੈ।
ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਦਾ ਕਹਿਣਾ ਕਿ ਸਾਨੂੰ ਘਟਨਾ ਦੀ ਸੂਚਨਾ ਮਿਲੀ, ਮੌਕੇ ਤੇ ਪਹੁੰਚੇ ਹਾਂ ਤੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ।
4 ਵਜੇ ਸਾਨੂੰ ਕਾਲ ਆਈ ਵੀ ਸੈਂਟਰ ਤੋਂ ਸ਼ਰਾਬ ਦਾ ਠੇਕਾ ਇੱਕ, ਉੱਥੇ ਅੱਗ ਲੱਗੀ ਹੈ। ਮੌਕੇ 'ਤੇ ਆ ਕੇ ਦੇਖਿਆ ਤੇ ਇੱਥੇ ਅੱਗ ਬਹੁਤ ਜ਼ਿਆਦਾ ਸੀ ਤੇ
ਤਕਰੀਬਨ ਕਿੰਨੀਆਂ ਕੁ ਗੱਡੀਆਂ ਲੱਗੀਆਂ ਅੱਗ ਨੂੰ ਬੁਝਾਉਣ ਵਾਸਤੇ?
ਗੱਡੀਆਂ ਚਾਰ ਲੱਗੀਆਂ ਜੀ।
ਕੁਛ ਕੋਈ ਜਾਨੀ ਨੁਕਸਾਨ ਵਗੈਰਾ ਕੋਈ ਹੈ?
ਨਹੀਂ, ਜਾਨੀ ਨੁਕਸਾਨ ਨਹੀਂ, ਚਲੋ ਠੇਕੇ ਦਾ ਇਹਨਾਂ ਦਾ ਉਹ ਜਲਨਸ਼ੀਲ ਪਦਾਰਥ ਹੁੰਦਾ ਉਹ ਤਾਂ ਚਲੋ।
ਮਾਲੀ ਕਿੰਨਾ ਕੁ ਹੋ ਗਿਆ ਤਾਂ ਵੀ?
ਮਾਲੀ ਨੁਕਸਾਨ ਤੁਹਾਨੂੰ ਮਾਲਕ ਹੀ ਦੱਸਣਗੇ ਇਹਨਾਂ ਦਾ ਕਿੰਨਾ ਕੁ ਅੰਦਰ ਸਟਾਕ ਸੀਗਾ।
ਅੱਛਾ ਜੀ, ਉਹਨਾਂ ਤੋਂ ਮਾਲਕਾਂ ਨਾਲ ਗੱਲਬਾਤ ਹੋਈ, ਕੀ ਕਹਿਣਾ ਉਹਨਾਂ ਦਾ ਤਾਂ ਵੀ?
ਮਾਲਕ ਨਾਲ ਗੱਲ ਹੋਈ ਸੀ, ਉਹ ਕਹਿੰਦੇ ਚਲੋ ਸਵੇਰੇ ਆਪਣਾ ਸਟਾਕ ਦੇਖ ਕੇ ਦੱਸਾਂਗੇ ਕਿੰਨਾ ਸਟਾਕ ਸੀ ਅੰਦਰ।
ਫਾਇਰ ਗੇਟ ਦੀ ਕੋਈ ਕਿੱਟਾਂ ਵਗੈਰਾ ਪਾਈਆਂ ਗਈਆਂ ਸੀ ਅੰਦਰ?
ਹਾਂ, ਸਾਰੇ ਨੇ ਉਹ ਦੇਖੋ ਕਿੱਟਾਂ ਵਰਦੀਆਂ ਪਾਈਆਂ ਨੇ।
ਨਹੀਂ ਨਹੀਂ, ਠੇਕੇ ਦੇ ਅੰਦਰ ਸੀਗੀਆਂ ਫਾਇਰ ਗੇਟ ਦੀ ਕਿੱਟਾਂ ਵਗੈਰਾ?
ਨਹੀਂ, ਇਹਨਾਂ ਦੇ ਅੰਦਰ ਤਾਂ ਕੋਈ ਹਲੇ, ਚਲੋ ਚੈੱਕ ਕਰਾਂਗੇ। ਹਾਲੇ ਤਾਂ ਚਲੋ ਅੱਗ ਬੁਝਾ ਰਹੇ ਹਾਂ, ਬੁਝਾ ਕੇ ਹਟੇ ਹਾਂ। ਦੇਖਾਂਗੇ ਵੀ ਸਿਲੰਡਰ ਵਗੈਰਾ ਰੱਖਿਆ ਕਿ ਨਹੀਂ।
ਅੱਗ ਲੱਗਣ ਦਾ ਕਾਰਨ ਕੀ ਸੀਗਾ, ਕੁਝ ਪਤਾ ਲੱਗਾ ਇਸ ਸੰਬੰਧੀ?
ਇਹਨਾਂ ਨੇ ਕਿਹਾ ਵੀ ਬਾਹਰੋਂ ਸ਼ਾਰਟ ਸਰਕਟ ਹੋਇਆ, ਉਹਦੇ ਕਰਕੇ ਅੱਗ ਲੱਗ ਗਈ।
ਜੀ,
ਕੋਈ ਜਾਂਚ ਕਰਾਂਗੇ, ਚੈਕਿੰਗ ਕਰਕੇ ਫਿਰ ਇਹਨਾਂ ਨੂੰ ਦੱਸਾਂਗੇ।
ਠੀਕ ਹੈ ਸਰ।
ਖੈਰ ਦੱਸ ਦਈਏ ਕਿ ਇਸ ਘਟਨਾ ਦੇ ਵਿੱਚ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਮਾਲੀ ਨੁਕਸਾਨ ਲੱਖਾਂ ਦਾ ਹੋ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।